ਲੈ ਫਿਰ ਕਰ ਦੋ ਗਰਮ ਇਹਨੂੰ, 2-4 ਮਿੰਟ ਹੋ ਜਾਂਦੇ ਗਰਮ ਹਨਾ। ਬਾਈ ਯਾਰ ਹੋਟਲ ਵਾਲਾ ਸਾਡਾ ਬੰਦਾ ਵਧੀਆ ਸੀਗਾ। ਬਸ ਹੁਣ ਚੈੱਕ ਆਊਟ ਕਰ ਰਹੇ ਸੀ ਹੋਟਲ ਦੇ ਕਮਰੇ ਚੋਂ। ਬਾਈ ਨੇ ਯਾਰ ਪੈਕ ਕਰਕੇ ਸੇਬ ਹੀ ਦੇਤੇ, ਕਹਿੰਦਾ ਯਾਰ ਰਸਤੇ 'ਚ ਖਾ ਲਿਓ, ਸੇਬ ਸੂਬ ਲੈ ਲਓ, ਫ੍ਰੀ 'ਚ ਹੀ ਦੇਤੇ। ਲੈ ਬਈ, ਇਹ ਬੰਦੇ ਵੀ ਹੁੰਦੇ ਨੇ, ਕਈ ਬੰਦੇ ਹੁੰਦੇ ਨੇ ਬਿਜ਼ਨਸ ਮਾਈਂਡਡ, ਇੱਕ ਇੱਕ ਰੁਪਿਆ ਕਮਾਉਣਾ। ਕੋਈ ਬੰਦਾ ਹੁੰਦਾ ਇਹਨੂੰ ਵੀ ਵੇਚ ਦਿੰਦਾ, ਕਹਿੰਦੇ ਸਸਤੇ ਭਾਅ ਦਿੰਦੇ ਆ, ਵੇਚ ਦਿੰਦੇ ਆ। ਕਈ ਕਹਿੰਦਾ ਯਾਰ ਵਾਧੂ ਪਏ ਨੇ, ਚੱਕ ਕੇ ਲੈ ਕੇ ਜਾਓ, ਖਾਓ ਪੀਓ, ਐਸ਼ ਕਰਕੇ ਜਾਇਓ। लो, thank you so much भैया। रिव्यूज डालते हैं ना? हाँ, 100% रिव्यूज डालते हैं। हाँ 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 हाँ, यूट्यूब पे भी डालूंगा मैं, साथ में यूट्यूब पे भी डालूंगा। ਲੈ ਫਿਰ ਬਾਈ ਖਿੱਚੋ ਰੱਬ ਦਾ ਨਾਮ ਲੈ ਕੇ ਨਾਕੋ ਤੱਕ, ਬ੍ਰੇਕਫਾਸਟ ਨਾਕੋ ਕਰਨਾ ਹੁਣ, ਹਨਾ?
ਚੀਚਮ ਬ੍ਰਿਜ।
ਚੀਚਮ, ਚੀਚਮ ਬ੍ਰਿਜ ਇੱਧਰ ਥੋੜਾ ਹੈ। ਹੈਂ?
ਸੰਗਮ ਬ੍ਰਿਜ ਰੁਕਾਂਗੇ 10 ਕੁ ਮਿੰਟ।
ਸੰਗਮ ਬ੍ਰਿਜ ਰੁਕ ਜਾਂਗੇ।
ਹਾਂ, ਫਿਰ ਉਸ ਤੋਂ ਬਾਅਦ ਨਾਕੋ ਬ੍ਰੇਕਫਾਸਟ।
ਬਸ ਬ੍ਰੇਕਫਾਸਟ ਨਾਕੋ ਹੀ ਕਰਾਂਗੇ। ਚਲੋ ਫਿਰ ਰੱਬ ਦਾ ਨਾਮ ਲੈ ਕੇ ਖਿੱਚੀਏ ਕੰਮ।
ਓਕੇ ਬਾਈ, ਸੀ you.
Okay ਬਾਈ, ਇੱਧਰ ਜਾਣਾ।
ਰਿਕੋਂਗ ਪੀਓ ਹੈ ਨਾ?
ਰਿਕੋਂਗ ਪੀਓ।
ਲੋ ਜੀ, ਅਸੀਂ ਰਿਕੋਂਗ ਪੀਓ ਤੋਂ ਲਗਭਗ ਸਵੇਰੇ 10 ਕੁ ਵਜੇ ਨੇ ਚੱਲ ਪਏ ਹਾਂ ਅਸੀਂ ਕਾਜ਼ਾ ਨੂੰ। ਕਾਜ਼ਾ ਦਾ ਰਸਤਾ ਇੱਥੋਂ 200 ਕਿਲੋਮੀਟਰ ਦਾ ਹੈ, ਲੱਗਣੇ ਲਗਭਗ 5 ਘੰਟੇ।
ਲੈ ਬਈ, ਟਾਇਰ ਦੇ ਵਿੱਚ ਥੋੜੀ ਹਵਾ ਘੱਟ ਸੀਗੀ, ਸਾਨੂੰ ਇਹ ਡਰ ਕਿਤੇ ਪੈਂਚਰ ਹੀ ਨਾ ਹੋਵੇ, ਬਟ ਠੀਕ ਹੈ ਬਈ, ਪੈਂਚਰ ਪੁੰਚਰ ਨਹੀਂ ਸੀਗਾ, ਕਹਿੰਦੇ ਠੀਕ ਹੈ, ਬਾਲ ਬੂਲ ਵੀ ਕੋਈ ਲੀਕ ਨਹੀਂ ਹੈਗੀ, ਨਾਰਮਲ ਹੈ ਕੰਮ। ਵੈਸੇ ਚੱਲ ਹਵਾ ਪੂਰੀ ਕਰਾ ਲਈ, ਊਂ ਘਟ ਘੁੱਟ ਗਈ ਹੋਣੀ। ਯਾਰ ਪੈਂਚਰ ਵਾਲੇ ਬੰਦੇ ਨੇ ਸਹੀ ਤਰੀਕੇ ਨਾਲ ਚੈੱਕ ਨਹੀਂ ਕੀਤਾ ਟਾਇਰ ਜਾ।
ਤਾਂ ਹੀ ਤਾਂ ਉਹਨੂੰ ਕਿਹਾ ਹਵਾ ਕਿੱਥੋਂ ਨਿਕਲ ਗਈ ਫਿਰ?
ਹੋਰ। ਹੋਰ ਹਵਾ ਫੇਰ ਘਟ ਗਈ। ਹੁਣ ਚੱਲ ਆਪਦੇ ਲਵੇ ਪੰਪ ਪਿਆ, ਉਹ ਪੰਪ ਨਾਲ ਭਰ ਕੇ ਅੱਗੇ 18 ਕਿਲੋਮੀਟਰ ਬਾਅਦ ਪੂ ਸ਼ਾਇਦ ਪੈਂਚਰ ਪੁੰਚਰ ਵਾਲਾ ਮਿਲ ਜੂਗਾ, ਉਹ ਤੋਂ ਪੈਂਚਰ ਲਵਾ ਲਾਂਗੇ, ਨਹੀਂ ਤਾਂ ਫਿਰ ਆਪਣੇ ਕੋਲੇ ਪੈਂਚਰ ਦਾ ਵੀ ਸਮਾਨ ਹੈਗਾ, ਆਪ ਹੀ ਠੋਕ ਦਾਂਗੇ ਪੈਂਚਰ। ਚੱਲ ਇੱਕ ਵਾਰ ਹਵਾ ਭਰ ਲਈਏ, ਦੇਖੀਏ ਕੀ ਸਿਸਟਮ ਹੈ।
ਇਸੇ ਚੀਜ਼ ਵਾਸਤੇ ਪੰਪ ਚਾਹੀਦਾ ਹੁੰਦਾ ਹੈ ਨਾ।
ਸਹੀ ਗੱਲ ਹੈ।
ਕੋਈ ਪੈਂਚਰ ਪੁੰਚਰ ਹੋ ਜੇ, ਹੁਣ ਘੱਟੋ ਘੱਟ 25-30 ਕਿਲੋਮੀਟਰ ਦੂਰ ਉਰੇ ਕੋਈ ਸ਼ਹਿਰ ਨਹੀਂ ਹੈਗਾ।
ਹਾਂ ਲੈ ਬਈ, ਟਿਊਬਲੈਸ ਟਾਇਰਾਂ ਦਾ ਇਹ ਫਾਇਦਾ ਹੈ, ਪੈਂਚਰ ਵੀ ਲੱਭ ਗਿਆ ਤੇ ਬਸ ਨਾਲ ਦੀਆਂ 2 ਮਿੰਟਾਂ ਦੇ ਵਿੱਚ ਪੈਂਚਰ ਲਾ ਦੇਣਾ।
ਲੋ ਵੀ, ਪੈਂਚਰ ਹੋ ਗਿਆ ਸੀ ਗੱਡੀ ਦਾ ਸਾਡੀ ਦਾ। ਪੈਂਚਰ ਲਾ ਕੇ, ਹਵਾ ਪਾ ਕੇ, ਆਹ ਦੇਖੋ, ਆਹ ਪੈਂਚਰ ਲਾਇਆ ਸੀ ਆਹ। ਹੁਣ ਅਸੀਂ ਚੱਲੇ ਆ, ਚੱਲੀਏ ਫਿਰ ਪ੍ਰਧਾਨ।
ਚਲੋ, ਇੱਕ ਮਿੰਟ, ਇੱਕ ਮਿੰਟ, ਇਹ ਹੋ ਗਿਆ ਸਾਫ। ਲੈ।
ਚੱਲਦੇ ਹਾਂ ਫਿਰ ਅਸੀਂ ਹੁਣ। ਆਹ ਫੜ ਵੀਰੇ ਸਾਰਾ ਕੁਝ, ਆਹ ਵੀ ਫੜ, ਬੈਗ ਬਾਅਦ ਚੋਂ ਪਾ ਦੀਂ ਮੇਰੇ। ਕੇਰਾਂ ਬਹਿ ਜਾ ਮੈਂ।
ਰਿਕੋਂਗ ਤੋਂ ਲੈ ਕੇ ਕਾਜ਼ਾ ਦੇ ਰਸਤੇ ਦੇ ਵਿੱਚ ਸਿਰਫ ਇੱਕ ਪੈਟਰੋਲ ਪੰਪ ਆਉਂਦਾ ਹੈ, ਕਿਹੜਾ ਕੀ ਹੈ ਪੂਹ ਦੇ ਵਿੱਚ। ਇੱਥੇ ਕਾਫੀ ਵੱਡਾ ਮਿਲਟਰੀ ਸਟੇਸ਼ਨ ਵੀ ਹੈ। ਬੰਦਾ ਕੋਸ਼ਿਸ਼ ਕਰੇ ਕਿ ਕਾਜ਼ਾ ਤੋਂ ਟੈਂਕੀ ਫੁੱਲ ਕਰਾ ਲੇ ਜਾਂ ਰਿਕੋਂਗ ਤੋਂ ਟੈਂਕੀ ਫੁੱਲ ਕਰਾ ਲੇ, ਅਗਰ ਨਹੀਂ ਤਾਂ ਪੂਹ ਤੋਂ ਟੈਂਕੀ ਫੁੱਲ ਕਰਾ ਸਕਦਾ। ਅਸੀਂ ਰਿਕੋਂਗ ਭੁੱਲ ਗਏ ਸੀ ਟੈਂਕੀ ਫੁੱਲ ਕਰਾਉਣਾ। ਤੇਲ ਤਾਂ ਪਿਆ ਪਰ ਕਾਜ਼ਾ ਪਹੁੰਚਣ ਜੋਗਾ ਨਹੀਂ ਹੈਗਾ। ਚਲ ਉਰੇ ਟੈਂਕੀ ਫੁੱਲ ਕਰਾ ਲਾਂਗੇ, ਕਾਜ਼ਾ ਤੱਕ ਵਧੀਆ ਆਰਾਮ ਨਾਲ ਜਾਊਗੀ। ਤੇ ਤੁਸੀਂ ਦੇਖ ਸਕਦੇ ਹੋ ਬਾਈਕਰ ਵਗੈਰਾ ਦੀ ਕਿਵੇਂ ਲਾਈਨ ਲੱਗੀ ਪਈ ਹੈ ਪੂਰੀ, ਹਰੇਕ ਬੰਦਾ ਖੜਾ ਪਵਾ ਲਈਏ। ਲੈ ਬਈ, ਰੱਬ ਦਾ ਨਾਮ ਲੈ ਕੇ ਓਏ, ਰੱਬ ਦਾ ਨਾਮ ਤਾਂ ਦਵਾਤਾ ਹੀ ਸੀਗਾ। ਬੈਠੋ ਫਿਰ।
ਹੁਣ ਸੈੱਟ, ਹੁਣ ਨਹੀਂ ਹਵਾ ਨਿਕਲ ਰਹੀ।
ਕਿੱਥੋਂ? ਅੱਛਾ, ਉਹ ਪੈਂਚਰ ਹੀ ਸੀਗਾ। ਖਿੱਚਦੀ ਹੈ। ਰਿਹਾ ਤਾਂ ਨਹੀਂ ਸਮਾਨ ਕੋਈ? ਪਰਸ ਤੇ ਤੁਹਾਡਾ ਫੋਨ ਤੁਹਾਡੇ ਕੋਲ ਹੈ? ਬਸ ਠੀਕ ਆ।
ਗਧੇ ਵੀ ਉਰੇ ਪਹੁੰਚ ਗਏ, ਬੰਦੇ ਨਹੀਂ ਪਹੁੰਚੇ।
ਸਹੀ ਗੱਲ ਹੈ।
ਸਾਡੇ ਸਭ ਤੋਂ ਬੜੇ ਗਧੇ ਦਾ ਕੰਮ।
ਲੈ ਬਈ, ਰੱਬ ਦਾ ਨਾਮ ਲੈ ਕੇ ਹੁਣ ਖਿੱਚਦੀ ਹੈ ਪੋਹ ਤੋਂ ਗਿਊ ਮੋਨੈਸਟਰੀ ਵੱਲ। ਤੇ ਵਿੱਚ ਇੱਕ ਉੱਥੇ ਰੁਕਾਂਗੇ ਯਾਰ, ਖਾਬ ਕਰਕੇ ਬ੍ਰਿਜ ਹੈ ਸ਼ਾਇਦ, ਖਾਬ ਬ੍ਰਿਜ ਆ ਨਾਮ। ਨਾਕੋ ਵੀ ਪਹਿਲਾਂ ਸੋਚਿਆ ਸੀ ਰੁਕਣ ਦਾ, ਪਰ ਨਾਕੋ ਕਹਿੰਦੇ ਨਾਕੋ ਇੱਕ ਲੇਕ ਹੈ ਛੋਟੀ ਜੀ, ਉਹ ਇੰਨੀ ਵਰਥ it ਨਹੀਂ ਹੈਗੀ ਇਹ ਮੌਸਮ ਵਾਸਤੇ, ਕਿਉਂਕਿ ਪਾਣੀ ਵਗੈਰਾ ਸੁੱਕਿਆ ਦਾ। ਮੌਨਸੂਨ ਦੇ ਵਿੱਚ ਉਹ ਲੇਕ ਘੈਂਟ ਹੁੰਦੀ ਹੈ। ਚਲੋ ਉੱਥੇ ਦਾ ਫਿਰ ਕੀ ਰੁਕਣਾ ਬਈ। ਉਰੇ ਬਿਲਕੁਲ ਮੈਨੂੰ ਲੇਹ ਵਾਲੀ ਫੀਲ ਜੀ ਆ ਰਹੀ ਹੈ, ਕਿਹੜਾ ਲੇਹ ਸ਼੍ਰੀਨਗਰ ਵਾਲਾ ਹਾਈਵੇ ਹੈ ਨਾ, ਜਮਾਂ ਸੇਮ ਫੀਲ ਆ ਰਹੀ। ਉੱਥੇ ਵੀ ਜਮਾਂ ਇਹੀ ਰੋਡ ਬਣਾਈ ਹੋਈ ਹੈ, ਇਹ ਪਹਾੜ ਨੇ, ਗੁੱਡ ਹੀ ਫੀਲ ਆ ਰਹੀ ਹੈ। ਨਹੀਂ ਮਤਲਬ ਉੱਥੇ ਪਹੁੰਚ ਗਿਆ। ਬਸ ਖਾਬ ਰਹਿ ਗਿਆ 8 ਕਿਲੋਮੀਟਰ, 8 ਕਿਲੋਮੀਟਰ ਤੇ ਆਜੂ ਬ੍ਰਿਜ। ਕਾਫੀ ਫੇਮਸ ਹੈ ਯਾਰ, ਕਾਫੀ ਸੁਣਿਆ ਖਾਬ ਬਾਰੇ। ਦੇਖੋ ਇੱਕ ਵਾਰ ਕਈ ਚੀਜ਼ਾਂ ਦਾ ਇਹ ਵੀ ਹੁੰਦਾ ਨਾ, ਬੰਦਾ ਰੀਲਾਂ ਰੂਲਾਂ ਤੇ ਜਾਂ ਇੰਨਾ ਵਾਰ ਨਾਮ ਸੁਣ ਲੈਣਾ, ਬੰਦੇ ਨੂੰ ਐਂ ਲੱਗਣ ਲੱਗ ਜਾਂਦਾ ਚੀਜ਼ ਇਹ ਬਾਹਲੀ ਘੈਂਟ ਆ, ਬਾਹਲੀ ਘੈਂਟ ਆ, ਦਿਮਾਗ ਦੇ ਵਿੱਚ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਫਿੱਟ ਹੋ ਜਾਂਦੀ ਆ। ਲੋ ਬਈ ਪਹੁੰਚ ਗਏ ਖਾਬ। ਇਹਨੂੰ ਖਾਬ ਬ੍ਰਿਜ ਵੀ ਕਹਿ ਦਿੰਦੇ ਨੇ, ਸੰਗਮ ਬ੍ਰਿਜ ਵੀ ਕਹਿ ਦਿੰਦੇ ਨੇ। ਉਰੇ ਕੀ ਹੁੰਦਾ, ਇੱਕ ਪਾਸੋਂ ਤਾਂ ਆ ਰਹੀ ਹੈ ਸਤਲੁਜ, ਇੱਕ ਪਾਸੋਂ ਆ ਰਹੀ ਹੈ Spiti ਨਦੀ। ਇਹ ਦੋਨੇ ਆ ਤੁਸੀਂ ਦੇਖ ਸਕਦੇ ਹੋ ਇੱਥੇ ਮਿਲ ਕੇ ਫਿਰ ਸਤਲੁਜ ਰਿਵਰ ਬਣ ਜਾਂਦੀ ਹੈ। ਕਾਫੀ ਫੇਮਸ ਹੈ ਇਹ ਬ੍ਰਿਜ।
ਪਰਲੇ ਪਾਸੇ ਰੋਕ ਦਿੰਦੇ ਜੀ।
ਪਰਲੇ ਰੋਕੀਏ, ਕਿੱਧਰ ਰੋਕੀਏ?
ਦੇਖ ਲੈ, ਉਰਾ ਰੋਕਣਾ ਕਿ ਪਰਾਂ ਰੋਕਣਾ? ਪਰਾਂ ਰੋਕ ਦਿੰਦੇ, ਉਹ ਦੇਖੋ ਲੋਕ ਵੀ ਹੋਰ ਖੜੇ।
ਉਹਦੀ ਹੋ ਗਈ ਸੀ ਬੈਟਰੀ ਡਾਊਨ। ਐ ਹੁੰਦਾ ਠੰਡ ਦੇ ਵਿੱਚ GoPro ਇੰਨਾ ਕਾਮਯਾਬ ਜਿਹਾ ਨਹੀਂ ਹੁੰਦਾ ਨਹੀਂ ਹੈਗਾ, ਬੈਟਰੀ ਛੇਤੀ ਡਾਊਨ ਹੋਣ ਲੱਗ ਜਾਂਦੀ ਹੈ। ਪਰ ਹੁਣ GoPro ਨੂੰ ਪਾਵਰ ਬੈਂਕ ਨੇ ਅਟੈਚ ਕਰਤਾ, ਹੁਣ ਬੈਟਰੀ ਦੀ ਕੋਈ ਟੈਨਸ਼ਨ ਹੀ ਨਾ ਆਵੇ ਤੇ ਰਿਕਾਰਡ ਕਰਦੇ ਚੱਲੀਏ। ਤੇ ਉਹ ਗੱਲਾਂ ਛੱਡੋ ਯਾਰ, ਉਹ ਤੁਹਾਡੇ ਟੈਨਸ਼ਨਾਂ ਦੀ ਕਾਹਦੀ ਗੱਲ ਹੈ। ਤੁਸੀਂ ਵਿਊ ਦੇਖੋ ਬਾਈ, ਆਹ ਪਹਾੜ ਥੋੜ੍ਹਾ ਥੋੜ੍ਹਾ ਡਿਸਟੈਂਸ ਬਾਅਦ ਡਿਫਰੈਂਟ ਡਿਫਰੈਂਟ ਟਾਈਪ ਦੇ ਪਹਾੜ ਆ ਰਹੇ ਨੇ। ਉਹ ਪਿੱਛੇ ਪਹਾੜ ਦੇਖ ਰਹੇ ਆਪਾਂ, ਸਨੋ ਵਾਲੇ ਹੋ ਗਏ। ਤੇ ਹੁਣ ਫਟਾਫਟ ਗਿਊ ਤਾਂ ਖਿੱਚ ਦਈਏ। ਨਾਕੋ ਜਸਟ ਕ੍ਰਾਸ ਕੀਤਾ ਤੇ ਨਾਕੋ ਦੇ ਵਿੱਚ ਰੁਕੇ ਹੈ ਨਹੀਂਗੇ ਕਿਉਂਕਿ ਟਾਈਮ ਦੀ ਹੈਗੀ ਘਾਟ। ਇਸ ਤੋਂ ਬਾਅਦ ਇਹਦਾ ਚੱਲ ਛੋਟੀ ਜੀ ਹੈ, ਵੱਡੀਆਂ ਵੱਡੀਆਂ ਤਾਂ ਉੱਧਰ ਮਿਲਣਗੀਆਂ ਯਾਰ ਆਪਾਂ ਨੂੰ ਚੰਦਰਤਾਲ ਵਾਲੇ ਰਸਤੇ ਤੇ। ਆਯੂ ਲੈ ਕਰ ਗਏ ਕ੍ਰੋਸ। ਮੇਨ ਡਰ ਤਾਂ ਇੰਨਾ ਚ ਐਂ ਹੁੰਦਾ ਯਾਰ, ਜੁੱਤੇ ਨਾ ਗਿੱਲੇ ਹੋਣ ਬਸ। ਜੇ ਜੁੱਤੇ ਗਿੱਲੇ ਹੋ ਜਾਣ ਨਾ ਫੇਰ ਠੰਡੀ ਲੱਗਣ ਲੱਗ ਜਾਂਦੀ ਥੋੜ੍ਹੀ, ਕਿਉਂਕਿ ਆਪਾਂ ਹੈਗਾ ਜਗਾੜੂ ਬੰਦੇ, ਕੋਈ ਵਾਟਰਪ੍ਰੂਫ ਜੁੱਤੇ ਚੱਕੇ ਨਹੀਂ ਹੋਏ। ਇੱਧਰ ਕੰਸਟਰਕਸ਼ਨ ਚੱਲ ਰਹੀ ਹੈ। ਇੱਕ ਹੋਰ ਫੋਟੋ ਖਿਚਾ ਲਈ ਯਾਰ, ਹੋਰ ਸੋਹਣਾ ਵਿਊ ਆ ਗਿਆ, ਹੋਰ ਸੋਹਣਾ ਵਿਊ ਆ ਗਿਆ। ਕਿਸੇ ਹਿਸਾਬ ਨਾਲ ਨਾ ਫੋਟੋ ਖਿਚਾਉਣ ਨੂੰ ਰੁਕੀ ਜਾਂਦੇ ਆ, ਐਂ ਤਾਂ ਨਹੀਂ ਪਹੁੰਚਿਆ ਜਾਣਾ। ਹੁਣ 10 ਕੁ ਕਿਲੋਮੀਟਰ ਬਾਅਦ ਫੇਰ ਇੱਕ ਲੋਕੇਸ਼ਨ ਜੀ, ਉਹਨੂੰ ਮੂਨਲੈਂਡ ਕਹਿੰਦੇ ਨੇ, ਉੱਥੇ ਫੇਰ ਵਿਚਾਰ ਕਰੀ ਜਾਣਾ ਰੁਕਣ ਦਾ। ਚੱਲ ਕੋਈ ਨਹੀਂ, ਇੰਜੋਏ ਕਰਦੇ ਜਾਂਦੇ ਆ। ਦੇਰ ਆਏ ਦਰੁਸਤ ਆਏ, ਇੰਜੋਏ ਕਰਤੇ ਆਏ, ਕਈ ਜਾਏਗਾ ਬੰਦੇ ਦਾ। ਅਰੇ ਬਾਈ, ਇੱਧਰਲੀ ਸਾਈਡ ਤੁਸੀਂ ਦੇਖੋ ਤਾਂ ਬਾਈ ਵਿਊ, ਲੱਗਦਾ ਧਰਤੀ ਦੇ ਬੰਦਾ, ਐਂ ਲੱਗਦਾ ਕਿਤੇ ਯਾਰ ਚੰਦ ਚੁੰਦ ਤੇ ਹੀ ਫਿਰਦਾ ਬੰਦਾ, ਮਾਰਸ ਮੂਰਸ ਤੇ ਕਿਤੇ ਫਿਰਦਾ, ਕੋਈ ਹੋਰ ਹੀ ਧਰਤੀ ਤੇ ਪਹੁੰਚ ਗਿਆ। ਤੇ ਉਰੇ Spiti ਵੈਲੀ ਚ ਘੁਸਣ ਦੇ 100 ਰੁਪਇਆ ਟੋਲ ਟੈਕਸ ਲਾ ਲਓ, ਐਂਟਰੀ ਫੀਸ ਹੈ। ਉਰੇ ਪੁਆਇੰਟ ਤੇ ਹੈਗੀ ਆ ਸ਼ਾਇਦ ਇਹ ਸੁਮਦੂ ਕਰਕੇ ਜਗ੍ਹਾ ਹੈ ਕਿੱਥੇ ਪਰਚੀ ਕੱਟੀ ਜਾਂਦੀ ਹੈ। ਤੇ ਹੁਣ ਇੱਥੇ ਗਿਊ ਚੱਲਦੇ ਹਾਂ। ਗਿਊ ਲਗਭਗ ਉਰੋਂ 13 ਕਿਲੋਮੀਟਰ ਦਾ ਡਿਸਟੈਂਸ ਰਹਿ ਗਿਆ। 13 ਕਿਲੋਮੀਟਰ ਨੂੰ ਮੇਰੇ ਹਿਸਾਬ ਨਾਲ ਅੱਧਾ ਘੰਟਾ ਲੱਗਣਾ ਚਾਹੀਦਾ। ਹੋ ਗਿਆ ਬਈ, ਲੈ ਫਿਰ ਬੈਠੋ।
ਥੋੜਾ ਡਿਸਟੈਂਸ ਪਾੜਦਾ ਹੈ। ਕਿੰਨੇ ਕਿਲੋਮੀਟਰ ਹੈ ਬਈ? 6 ਕਿਲੋਮੀਟਰ, 9.5 ਕਿਲੋਮੀਟਰ ਸਾਈਡ ਤੇ ਗਿਊ ਮੋਨੈਸਟਰੀ ਰਹਿ ਜਾਂਦੀ ਹੈ। ਤੇ ਗਿਊ ਮੋਨੈਸਟਰੀ ਨੂੰ ਆ ਤੁਸੀਂ ਦੇਖਿਆ, ਇਹ ਰਸਤਾ ਥੋੜਾ ਮੁੜਦਾ 9.5 ਕਿਲੋਮੀਟਰ ਦੀ। ਗਿਊ ਮੋਨੈਸਟਰੀ ਦੀ ਯਾਰ ਮੈਂ ਤੁਹਾਨੂੰ ਹਿਸਟਰੀ ਦੱਸਦਾ, ਉਰੇ ਕਹਿੰਦੇ ਲਗਭਗ 500, ਪਤਾ ਨਹੀਂ 550 ਸਾਲ ਪੁਰਾਣੀ ਮੰਮੀ ਪਈ ਆ, ਪ੍ਰੀਜ਼ਰਵ ਕਰਕੇ ਰੱਖੀ ਹੋਈ ਹੈ ਇਹਨਾਂ ਨੇ। ਰੋਡ ਇਹ ਠੀਕ ਠਾਕ ਹੀ ਹੈ, ਚਲੋ ਕੋਈ ਨਹੀਂ। 9.5 ਕਿਲੋਮੀਟਰ ਨੂੰ ਕਿੰਨਾ ਕੁ ਟਾਈਮ ਲੱਗੂ? ਵੱਧੋ ਵੱਧ 20 ਮਿੰਟ ਲੱਗ ਜਾਣਗੇ, ਉਹ ਤੋਂ ਵੱਧ ਕੀ ਟਾਈਮ ਲੱਗੂ? ਕਿਹੜਾ ਨੁਬਰਾ ਵੈਲੀ ਦਿਸਕਿਤ ਵਾਲਾ ਰਸਤਾ ਨਾ, ਉਹਦੇ ਵਾਲੀ ਫੀਲ ਆ ਰਹੀ ਹੈ ਪੂਰੀ। ਉਹ ਵੀ ਬਈ ਐਂ ਰਸਤਾ ਬਣਿਆ ਹੋਇਆ ਪੂਰਾ, ਪਰ ਉਹਦੀ ਸੜਕ ਥੋੜ੍ਹੀ ਚੱਲ ਸਾਫ਼ ਹੈ, ਇਹ ਥੋੜ੍ਹੀ ਜ਼ਿਆਦਾ ਖਰਾਬ ਰੋਡ ਹੈ ਤੇ ਚੌੜੀ ਵੀ ਉਹ ਜ਼ਿਆਦਾ ਹੈ, ਇਹ ਘੱਟ ਚੌੜੀ ਹੈ। ਪਿੰਡ ਬਸ ਇੱਥੋਂ ਲਗਭਗ ਕਿਲੋਮੀਟਰ ਕੁ ਦੂਰ ਹੋਣੀ ਮੋਨੈਸਟਰੀ। ਸਿੱਧਾ ਮੋਨੈਸਟਰੀ ਵੱਲ ਹੀ ਲਾਈਏ। ਇਹ ਇੱਧਰ ਹੀ ਆ ਨਾ, welcome to mummy road. Monastery ਕਦੇ ਵੀ ਨਾ ਕੋਈ ਮੋਨੈਸਟਰੀ ਹਮੇਸ਼ਾ ਹਾਈਟ ਤੇ ਬਣਾਈ ਹੁੰਦੀ ਹੈ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਫੁੱਲ ਚੜ੍ਹਾਈ ਹੈ। ਪਿੰਡ ਦੀ ਸਭ ਤੋਂ ਉੱਚੀ ਕਿਹੜੀ ਜਗ੍ਹਾ ਹੁੰਦੀ ਹੈ, ਉੱਥੇ ਬਣਾਈ ਹੁੰਦੀ ਹੈ ਇਹਨਾਂ ਨੇ ਮੋਨੈਸਟਰੀ। ਸਕਦੇ ਗਿਊ ਮੋਨੈਸਟਰੀ। ਠੰਡ ਬਈ ਬਹੁਤ ਜ਼ਿਆਦਾ ਹੋ ਗਈ ਤੇ ਆਸ-ਪਾਸ ਦੇਖ ਸਕਦੇ ਹੋ ਬਰਫ਼ ਤੇ ਸਨਸੈਟ ਦਾ ਬਹੁਤ ਸੋਹਣਾ ਵਿਊ ਹੋਣਾ ਗਿਊ ਮੋਨੈਸਟਰੀ ਦੇ ਵਿੱਚ। ਪਹਿਲਾਂ ਕੱਪੜੇ ਪਾ ਦੇ ਲਈਏ ਇੱਕ ਇੱਕ ਜੈਕਟਾਂ ਨੀਚੋਂ, ਹਨਾ, ਨਹੀਂ ਤਾਂ ਠੰਡ ਠੁਰ ਠੁਰ ਕਰਕੇ ਮਰ ਜਾਂਗੇ।
ਪੂਰਾ ਚੜ ਗਈ ਨਾ ਜੀ।
ਹੋਰ।
ਮੈਂ ਤਾਂ ਰਮ ਪਈ ਇੱਕ ਇੱਕ ਲਾ ਲਾਂਗੇ।
ਬਈ ਠੰਡ ਹੋ ਗਈ ਖਾਸੀ, ਇੱਥੇ ਉਤਰ ਕੇ ਥੋੜ੍ਹੀ ਹੁਣ ਚਾਹ ਪਾਣੀ ਪੀਏ, ਨਾਲ ਮੈਗੀ ਮੂਗੀ ਕੁਛ ਖਾ ਲਈਏ, ਥੋੜ੍ਹਾ ਜਿਹਾ ਗਰਮੀ ਰਿਲੈਕਸ ਹੋ ਜੂ ਤੇ ਦੋ ਚਾਰ ਕੱਪੜੇ ਹੋਰ ਪਾ ਲਾਂਗੇ।
यहाँ वॉशरूम है क्या? तुम ही करते हो
ਇਸ ਤੋਂ ਬਾਅਦ ਸਿੱਧਾ ਕਾਜ਼ਾ ਨੂੰ ਬਾਈਕ ਖਿੱਚ ਦੇਣਾ।
ये चाय सी बकथॉर्न ਦੀ ਹੁੰਦੀ ਤੈਂਦੀ।
ਓਹੋ, ਸੀ ਬਕਥੌਰਨ ਦੀ ਚਾਹ। ਅਸੀਂ ਪੀਣ ਲੱਗੇ ਸੀ ਬਕਥੌਰਨ ਦੀ ਚਾਹ।
ਤੈਂਦੀ बीमार खत्म ਹੁੰਦੀ, ਜ਼ਿੰਦਗੀ ਭਰ ਦੀ ਖੁਸ਼ ਹੁੰਦੀ।
ਅੱਛਾ, ਬਿਮਾਰੀਆਂ ਖਤਮ ਹੁੰਦੀਆਂ ਸਾਰੀਆਂ। ਅੱਛਾ, ਐਡੀ ਗੱਲ ਹੋ ਗਈ।
ऐसे बोलते हैं।
ਹਾਂ, ਐਸੇ ਹੀ ਬੋਲਤੇ ਹੈਂ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
लो सर।
ਆ ਚਾਹ ਪੀਓ ਵੀ, ਸੀ ਬਕਥੌਰਨ ਚਾਹ, ਸੀ ਬਕਥੌਰਨ ਦੀ ਚਾਹ।
मुझे ब्यूटी पैलेस जाना है सर, तो पहले ही सुंदर है।
ਬਾਈ ਹੁਣ ਗਿਊ ਪਿੰਡ ਖੜੇ ਸੀਗੇ, ਇਹ ਚਾਈਨਾ ਬਾਰਡਰ ਤੋਂ ਇੰਨਾ ਨੇੜੇ ਆ ਨਾ, ਉਰੇ ਫੋਨਾਂ ਦਾ ਟਾਈਮ ਵੀ ਚਾਈਨਾ ਲਾ ਰਿਹਾ। ਇੱਥੇ ਵਜਾ ਰੱਖੇ ਇਹਨਾਂ ਨੇ 8, ਲਗਭਗ ਮੇਰੇ ਹਿਸਾਬ ਨਾਲ 5 ਵਜੇ ਦਾ ਸਮਾਂ ਹੋਇਆ। ਤੇ ਇੱਕ ਵਾਰ ਕਦੋਂ 8 ਦੇਖਿਆ, ਡਰ ਜਿਹਾ ਲੱਗਿਆ ਕਿ 8 ਵੱਜ ਗਏ, ਇੰਨੀ ਛੇਤੀ 8 ਕਿਵੇਂ ਵੱਜ ਗਏ, ਤੇ ਦਿਨ ਖੜਿਆ 8 ਵਜੇ ਤਾਂ। ਫੇਰ ਬਈ ਹੋਰਾਂ ਨੇ ਦੱਸਿਆ ਕਿ ਯਾਰ ਉਰੇ ਚਾਈਨਾ ਦਾ ਟਾਈਮ ਹੁੰਦਾ। ਮੈਪ ਦੇ ਵਿੱਚ ਨਾ ਤੁਹਾਨੂੰ GPS ਤੇ ਕਿੱਥੇ ਲੋਕੇਸ਼ਨ ਹੈ ਉਹ ਸ਼ੇਅਰ ਕਰੂੰਗਾ। ਜਮਾਂ ਨਾਲ ਹੈ ਚਾਈਨਾ ਬਈ, ਮੇਰੇ ਹਿਸਾਬ ਨਾਲ ਕਹਿੰਦੇ ਆ ਦੋ ਕੁ ਪਹਾੜੀਆਂ ਛੱਡ ਕੇ ਅੱਗੇ ਚਾਈਨਾ ਬਾਰਡਰ ਹੀ ਹੈ।